ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਫਰੀਦਕੋਟ ਦੇ ਪਿੰਡ ਪੱਕਾ ਨੰਬਰ 1 ਦੇ ਰਹਿਣ ਵਾਲੇ 23 ਸਾਲਾ ਨੌਜਵਾਨ ਆਕਾਸ਼ਦੀਪ ਸਿੰਘ ਦੇ ਵੱਲੋਂ ਕੈਨੇਡਾ ਵਿਖੇ ਫਾਹਾ ਲੈ ਕੇ ਖੁਦਕੁਸ਼ੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਆਕਾਸ਼ਦੀਪ ਸਿੰਘ ਤਕਰੀਬਨ 2 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ ਅਤੇ ਇਨੇ ਦਿਨੀ ਕੰਮਕਾਰ ਨਾ ਮਿਲਣ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਦੇ ਚਲਦਿਆਂ ਉਸਨੇ ਇਹ ਕਦਮ ਚੁੱਕਿਆ। ਇਸ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਪਿੰਡ ਪੱਕਾ ਦੇ ਵਿਖੇ ਉਸੇ ਘਰ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਭਾਰਤ ਲਿਆਉਣ ਵਾਸਤੇ ਮਦਦ ਦੀ ਅਪੀਲ ਕੀਤੀ ਹੈ।
ਹਾਂਜੀ, ਕੀ ਨਾਮ ਤੁਹਾਡਾ?
ਬੋਹੜ ਸਿੰਘ ਜੀ।
ਦੋ ਅੰਨਾ ਬੱਚੇ ਦੀ ਡੈਥ ਹੋਈ ਹੈ, ਕੀ ਲੱਗਦਾ ਹੈ?
ਮੇਰਾ ਪੁੱਤਰ ਸੀਗਾ ਜੀ।
ਕਿੰਨੇ ਬੱਚੇ?
ਛੋਟਾ ਸੀਗਾ, ਦੋ ਆ, ਇੱਕ ਵੱਡਾ, ਉਹਦਾ ਨਾਂ ਜਸਪ੍ਰੀਤ ਹੈ, ਇਹਦਾ ਨਾਂ ਆਕਾਸ਼ਦੀਪ ਹੈ।
ਕਿਹੜੀ ਕੰਟਰੀ ਦੇ ਵਿੱਚ ਗਿਆ ਸੀ?
ਇਹ ਕੈਨੇਡਾ ਗਿਆ ਸੀ, ਬਰੈਂਪਟਨ ਸ਼ਹਿਰ 'ਚ।
ਕਿੰਨੇ ਚਿਰ ਹੋ ਗਿਆ?
ਪੜ੍ਹਾਈ ਕਰਨ ਵਾਸਤੇ ਗਿਆ ਸੀ।
ਕਿੰਨੀ ਉਮਰ ਕਿੰਨੀ ਸੀ?
ਉਮਰ 22 ਸਾਲ ਸੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਮੌਤ ਦਾ ਕਾਰਨ ਕੀ ਲੱਗਦਾ?
ਵੇਖੋ ਜੀ, ਹੁਣ ਆਪਾਂ ਤਾਂ ਇੰਡੀਆ 'ਚ ਬੈਠੇ ਹਾਂ, ਉਹ ਪਰਦੇਸ 'ਚ ਬੈਠਾ, ਉਹਦਾ ਕੀ ਕਾਰਨ ਬਣਿਆ ਇਹ ਤਾਂ ਉਹਨੂੰ ਪਤਾ ਜੀ।
ਕੋਈ ਡੈਡ ਬੋਡੀ ਲਾਉਣ ਵਾਸਤੇ ਵੀ ਗੱਲਬਾਤ ਹੋਈ ਹੈ ਸਰ?
ਉਹ ਗੱਲਬਾਤ ਮੁੰਡਿਆਂ ਨੇ ਕੀਤੀ ਹੈ ਜੀ, ਮੈਂ ਤਾਂ ਕਿੱਥੇ ਕਾਹਦੇ ਜੋਗਰਾ, ਉਹਨਾਂ ਨੇ ਗੱਲਬਾਤ ਕੀਤੀ ਹੈ। ਉਹ ਆਂਹਦੇ ਆ ਵੀ ਲੈ ਕੇ ਆਉਣੀ ਹੈ।
ਜਾਣਕਾਰੀ ਦੇ ਮੁਤਾਬਕ ਪਿੰਡ ਪੱਕਾ ਦੇ ਰਹਿਣ ਵਾਲੇ ਬੋਹੜ ਸਿੰਘ ਦਾ ਬੇਟਾ ਆਕਾਸ਼ਦੀਪ ਸਿੰਘ ਕਰੀਬ 2 ਸਾਲ ਪਹਿਲਾਂ ਸਟੱਡੀ ਵੀਜ਼ੇ ਉੱਤੇ ਕੈਨੇਡਾ ਗਿਆ ਸੀ ਅਤੇ ਪੜ੍ਹਾਈ ਦੇ ਨਾਲ ਨਾਲ ਖਰਚਾ ਚਲਾਉਣ ਦੇ ਲਈ ਵੀ ਉਹ ਉੱਥੇ ਕੰਮ ਕਰ ਰਿਹਾ ਸੀ ਤੇ ਇਨੇ ਦਿਨੀ ਕੰਮਕਾਰ ਦੀ ਘਾਟ ਹੋਣ ਦੇ ਕਾਰਨ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਦੇ ਬਾਰੇ ਉਸਦੇ ਪਰਿਵਾਰ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਅਤੇ ਇੱਕ ਦਿਨ ਪਹਿਲਾਂ ਉਸਨੇ ਕੈਨੇਡਾ ਵਿਖੇ ਆਪਣੇ ਘਰ ਦੇ ਗਰਾਜ ਦੇ ਵਿੱਚ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ। ਉਸਦੇ ਸਾਥੀਆਂ ਦੇ ਵੱਲੋਂ ਇਸ ਗੱਲ ਦੀ ਸੂਚਨਾ ਪਰਿਵਾਰ ਨੂੰ ਪਹੁੰਚਾਈ ਗਈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ?
ਮੇਰਾ ਪਿੰਡ ਮੋਰਾਂ ਵਾਲੀ ਹੈ, ਨਾਲ ਹੀ ਪਿੰਡ ਹੈ ਜੀ।
ਤੇ ਜਿਹੜੇ ਮ੍ਰਿਤਕ ਸੀਗੇ, ਕੀ ਲੱਗਦਾ?
ਉਹ ਮੇਰਾ ਬ੍ਰਦਰ ਹੀ ਹੈ, ਮਤਲਬ ਕਜ਼ਨ ਬ੍ਰਦਰ ਹੈ, ਮੇਰੀ ਭੂਆ ਦਾ ਮੁੰਡਾ ਹੈ।
ਕੀ ਇਹ ਕਾਰਨ ਹੋਇਆ ਜਿਹੜਾ ਇਹ ਮੌਤ ਦਾ?
ਕਾਰਨ ਵੀਰੇ ਉਹ ਚੀਜ਼ ਦਾ ਹੁਣ ਆਪਾਂ ਨੂੰ ਤਾਂ ਕਨਫਰਮ ਕੁਛ ਨਹੀਂ ਪਤਾ ਵੀ ਉਹ ਕਹਿੰਦੇ ਆ ਵੀ ਕੋਈ ਉਹਨੂੰ ਕੋਈ ਰੁਜ਼ਗਾਰ ਦਾ ਚੱਕਰ ਹੀ ਸੀਗਾ ਤੇ ਉਹਦੇ ਅਕੋਰਡਿੰਗ ਕੁਛ ਉਹਨੇ ਸਾਨੂੰ ਤਾਂ ਕਿਸੇ ਨੂੰ ਕੋਈ ਗੱਲ ਹੋਈ ਨਹੀਂ। ਬਸ ਉੱਦਾਂ ਰਾਤ ਨੂੰ ਇਹਨਾਂ ਦੇ ਵੱਡੇ ਬ੍ਰਦਰ ਨਾਲ, ਇਹਦੇ ਨਾਲ, ਉਹਦੇ ਨਾਲ ਰਾਤ ਨੂੰ ਗੱਲ, ਮਤਲਬ ਇੱਧਰ ਰਾਤ ਦੇ 9:30 ਸੀ, ਉੱਧਰ 10 ਕੁ ਵਜੇ ਸੀਗੇ ਸੁਬਾਹ ਦੇ ਹੀ। ਉਹਦੇ ਨਾਲ ਫੋਨ 'ਤੇ ਗੱਲ ਹੋਈ ਹੈ 2 ਕੁ ਮਿੰਟ ਹੀ। ਕਹਿੰਦਾ ਕੋਈ ਨੋਰਮਲ ਗੱਲ ਜਮਾਂ, ਕਹਿੰਦਾ ਹੱਸ ਕੇ ਗੱਲ ਕਰੀ ਜਾਂਦਾ, ਕਹਿੰਦਾ ਵੀ ਮੈਂ ਰੁਕ ਕੇ ਕਰੂੰਗਾ, ਸੁਬਾਹ ਕਰਦਾ ਤੇ ਹੁਣ ਤੁਸੀਂ ਸੌਂ ਜਾਓ, ਕਹਿੰਦਾ ਵੀ ਮੈਂ ਸੁਬਾਹ ਫੋਨ ਲਾਊਂਗਾ। ਪਹਿਲਾਂ ਵੀ ਉਹਨੂੰ ਐਂ ਹੋ ਗਿਆ ਵੀ ਕੋਈ ਕੰਮ ਕਾਰ ਤੋਂ ਥੱਕਿਆ ਹੁੰਦਾ ਵੀ ਚੱਲ ਜਾਂ ਊਂ ਹੁੰਦਾ ਵੀ ਚੱਲ ਯਾਰ ਸੁਬਾਹ ਗੱਲ ਕਰ ਹੀ ਲੈਣੀ ਹੈ।
ਸੁਬਾਹ ਇਹ ਫੁੱਫੜ ਜੀ ਖੇਤ ਗਏ, ਫੁੱਫੜ ਜੀ ਵਰਗੇ ਸਦਿਆਂ ਜਲਦੀ ਉਹ ਖੇਤ ਫੋਨ ਆਏ ਇਹਨਾਂ ਨੂੰ ਪਹਿਲਾਂ ਦੋ ਵਾਰੀ ਤਾਂ ਇਹਨਾਂ ਨੇ ਇਗਨੋਰ ਕਰਤੀ ਗੱਲ ਕਰਕੇ। ਇਹਨਾਂ ਨੂੰ ਐਂ ਹੋ ਗਿਆ ਜਿਵੇਂ ਹੁਣ ਅੱਜ ਕੱਲ੍ਹ ਫਰੋਡ ਚੱਲਦਾ ਪਿਆ ਵੀ ਉਹ ਸਿਸਟਮ ਹੋਊਗਾ। ਇਹਨਾਂ ਨੇ ਦੋ ਤਿੰਨ ਵਾਰੀ ਕਿਹਾ ਵੀ ਯਾਰ ਤੁਸੀਂ ਸੱਚ ਦੱਸੋ। ਫਿਰ ਘਰੇ ਆਏ, ਫਿਰ ਕਨਫਰਮ ਕੀਤਾ ਲਾ ਕੇ ਫੋਨ ਮੁੰਡਿਆਂ ਨੂੰ। ਉਹ ਕਹਿੰਦੇ ਐਂ ਵੀ ਹੁਣ ਵੀ ਗੱਲ ਸਹੀ ਹੈ ਵੀ ਉਹ ਮੁੰਡੇ ਵੀ ਚਲੋ ਕੇਰਾਂ ਆਪਦੀ ਜਗ੍ਹਾ ਤੇ ਡਰ ਗਏ ਹਨਾ, ਉਹਨਾਂ ਨੂੰ ਇਹ ਹੁੰਦਾ ਵੀ ਅਗਲਾ ਕੀ ਸੋਚਦਾ, ਆਪਾਂ ਤਾਂ ਹੁਣ ਦੂਰ ਬੈਠੇ, ਆਪਾਂ ਨੂੰ ਤਾਂ ਕੋਈ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਫਿਰ ਅਸੀਂ ਉੱਥੇ ਹੀ ਮੇਰੀ ਸਿਸਟਰ ਹੈ ਪਹਿਲਾਂ ਬਰੈਂਪਟਨ 'ਚ, ਇਹ ਉਹਨਾਂ ਕੋਲ ਹੀ ਗਿਆ ਸੀ, ਉਹ ਬਰੈਂਪਟਨ 'ਚ ਸੀਗੇ, ਇਹ ਕੈਂਬਰੀਅਨ ਕਾਲਜ ਅੰਟਾਰੀਓ 'ਚ ਗਿਆ ਸੀ ਸਟੱਡੀ ਦੇ ਤੌਰ 'ਤੇ। ਇਹ ਬਸ ਪਹਿਲਾਂ 1.75 ਸਾਲ ਉੱਥੇ ਹੀ ਰਿਹਾ। ਹੁਣ 3 ਕੁ ਮਹੀਨੇ ਪਹਿਲਾਂ ਹੀ ਇਹ ਉੱਥੋਂ ਸ਼ਿਫਟ ਹੋ ਕੇ ਕੈਲਗਰੀ ਗਿਆ ਸੀ ਵੀ ਉੱਥੇ ਉਹ ਮੁੰਡੇ ਇਹਨਾਂ ਦੇ ਨਾ ਘਰਾਂ 'ਚੋਂ ਹੀ ਆ ਮੁੰਡਾ ਕੋਈ ਪਿੰਡੋਂ, ਉਹ ਗਿਆ ਸੀ। ਉਹ ਕਹਿੰਦਾ ਸੀ ਵੀ ਇੱਥੇ ਕੰਮ ਵਗੈਰਾ ਹੈਗਾ ਵੀ ਮੈਂ ਤੈਨੂੰ ਕੰਮ ਦਵਾ ਦੂੰਗਾ ਵੀ ਤੂੰ ਇੱਥੇ ਆ ਜਾ। ਉਸ ਤੋਂ ਬਾਅਦ ਮੇਰੇ ਸਿਸਟਰ ਵੀ ਹੁਣ ਇੱਕ ਮਹੀਨਾ ਹੋ ਗਿਆ ਉੱਥੇ ਐਡਮਿੰਟਨ ਨੇੜੇ ਹੀ ਸ਼ਹਿਰ ਆ, 2 ਕੁ ਘੰਟਿਆਂ ਦਾ ਰਸਤਾ, ਉੱਥੇ ਸ਼ਿਫਟ ਹੋ ਗਏ ਸੀ। 5-7 ਦਿਨ ਪਹਿਲੇ ਉਹਨਾਂ ਨਾਲ ਗੱਲ ਵੀ ਹੋਈ ਆ, ਉਹਨਾਂ ਨੂੰ ਕਹਿੰਦਾ ਮੈਂ ਮਿਲਣ ਆਊਂਗਾ। ਉਹ ਕਹਿੰਦੇ ਵੀ ਚਲੋ ਆ ਜੀ, ਵੀ ਕੰਮ ਵੀ ਤੂੰ ਭਾਵੇਂ ਸਾਡੇ ਕੋਲੇ ਆ ਜੀ, ਫਿਰ ਵੀ ਇੱਥੇ ਰਹਿ ਪਾਂਗੇ। ਤੇ ਉਸ ਤੋਂ ਬਾਅਦ ਕੋਈ ਨਾ ਹੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਹਨੇ, ਜਾਂ ਮੈਨੂੰ ਕੋਈ ਲੋੜ ਹੈ ਜਾਂ ਕੋਈ ਮੈਨੂੰ ਕੰਮ ਵਗੈਰਾ ਔਖਾ ਜਾਂ ਦਿੱਕਤ ਹੈ ਜਾਂ ਕੁਛ ਵੀ ਹੈ ਵੀ ਜਾਂ ਨਹੀਂ ਮਿਲਦਾ ਪਿਆ, ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕੀਤਾ, ਕੁਛ ਹੋਰ ਸਾਡੇ ਪਿੰਡੋਂ ਮੁੰਡੇ ਹੈਗੇ ਉੱਥੇ ਕੈਲਗਰੀ 'ਚ ਹੀ, ਉਹਨਾਂ ਨਾਲ ਕੀਤਾ। ਉਹ ਵੀ ਚਲੋ ਉੱਥੇ ਵਿਚਾਰਿਆਂ ਉਹਨਾਂ ਨੇ ਕਨਫਰਮ ਕੀਤਾ। ਫਿਰ ਉਹ ਡੈੱਡ ਬੋਡੀ ਪੁਲਿਸ ਲੈ ਚੁੱਕੀ ਸੀ। ਫਿਰ ਉਸ ਤੋਂ ਬਾਅਦ ਸਿਸਟਰ ਅੱਗੇ ਗਏ, ਉਹ ਪੁਲਿਸ ਵਾਲੇ, ਉਹ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ ਵੀ ਅਸੀਂ ਤੁਹਾਡੇ ਲੀਗਲ ਗਾਰਡੀਅਨ ਕਰਾਂਗੇ, ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ, ਵੀ ਫਿਰ ਹੀ ਡੈੱਡ ਬੋਡੀ ਅਸੀਂ ਦੇਵਾਂਗੇ ਜਾਂ ਦੇਖਣ ਦੇਵਾਂਗੇ।
ਮ੍ਰਿਤਕ ਦੀ ਜਿਹੜੀ ਹੈਗੀ ਆ ਏਜ ਕਿੰਨੀ ਕੁ ਸੀ?
22 ਸਾਲ ਵੀਰੇ, 2 ਸਾਲ ਪਹਿਲਾਂ ਗਿਆ ਸੀ, 2023 ਚ ਗਿਆ ਸੀ ਇੱਥੋਂ।
ਤੇ ਹੁਣ ਕੋਈ ਡੈਡ ਬੋਡੀ ਲਿਆਉਣ ਦੀ ਕੋਈ ਗੱਲਬਾਤ?
ਡੈੱਡ ਬੋਡੀ ਲਿਆਉਣ ਦੇ ਇੱਕ ਕੋਈ ਲਿੰਕ ਹੈ ਗੋ ਫਾਊਂਡ ਦੇ ਨਾਂ ਤੇ, ਉੱਥੇ ਸਿਸਟਰ ਦਾ ਮਤਲਬ ਉਹਨਾਂ ਦੇ ਅਕਾਊਂਟ ਵਗੈਰਾ ਉੱਥੇ ਕੀਤਾ ਹੋਇਆ ਉਹਨਾਂ ਨੇ ਐਡ, ਉਹਦੇ 'ਚ ਹੁਣ ਮਨੀ ਇਨਵੈਸਟ ਹੋ ਰਹੀ ਹੈ, ਉਹ ਲਿੰਕ ਆਪਾਂ ਦੇ ਦਾਂਗੇ ਤੁਹਾਨੂੰ। ਤੇ ਉਹਦੇ 'ਚ ਹੁਣ ਵੈਸੇ ਵੀ ਚਲੋ ਜੋ ਵੀ ਹੁੰਦਾ, ਚਲੋ ਘਾਟਾ ਤਾਂ ਪੂਰਾ ਹੁੰਦਾ ਨਹੀਂ, ਪਰ ਫਿਰ ਵੀ ਡੈੱਡ ਬੋਡੀ ਇੱਧਰ ਲਿਆਉਣ ਦਾ ਖਰਚਾ ਲਾ ਲਓ, ਕੋਈ ਫੈਮਿਲੀ ਸਪੋਰਟ ਹੁੰਦੀ ਹੈ, ਕੁਛ ਵੀ ਫਾਈਨੈਂਸ਼ੀਅਲੀ ਵੀ ਉਹ ਕਰ ਰਹੇ ਆ ਕੋਸ਼ਿਸ਼ ਵੀ, ਕਾਫੀ ਬਹੁਤ ਜਣਿਆਂ ਨੇ ਸਪੋਰਟ ਕੀਤੀ ਹੈ, ਬਹੁਤ ਜਣਿਆਂ ਨੇ ਵੀ ਉਹ ਆਪਾਂ ਲਿੰਕ ਦੇ ਦਾਂਗੇ ਵੀ ਜੇ ਹੋਰ ਵੀ ਕੋਈ ਵੀਰ ਭਰਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰ ਸਕਦੇ ਹੋ ਮਦਦ।
ਇਸ ਮਾਮਲੇ ਦੇ ਵਿੱਚ ਮ੍ਰਿਤਕ ਨੌਜਵਾਨ ਦੇ ਪਿਤਾ ਬੋਹੜ ਸਿੰਘ ਅਤੇ ਰਿਸ਼ਤੇਦਾਰ ਵਿੰਦਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਆਕਾਸ਼ਦੀਪ ਸਿੰਘ ਦੇ ਸਾਥੀਆਂ ਵੱਲੋਂ ਹੀ ਇਹ ਜਾਣਕਾਰੀ ਦਿੱਤੀ ਗਈ। ਹਾਲਾਂਕਿ ਇੱਕ ਦਿਨ ਪਹਿਲਾਂ ਹੀ ਉਸ ਦੀ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਹੋਈ ਸੀ ਅਤੇ ਉਸ ਦੇ ਵੱਲੋਂ ਕਿਸੇ ਤਰ੍ਹਾਂ ਦੇ ਕੋਈ ਵੀ ਮਾਨਸਿਕ ਤਣਾਅ ਦੇ ਬਾਰੇ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਸਨੇ ਇਹ ਕਦਮ ਕਿਉਂ ਚੱਕਿਆ ਅਤੇ ਉਹਨਾਂ ਕਿਹਾ ਕਿ ਉਸ ਦੀ ਲਾਸ਼ ਨੂੰ ਭਾਰਤ ਲਿਆਉਣ ਵਾਸਤੇ ਕੈਨੇਡਾ 'ਚ ਰਹਿੰਦੇ ਉਹਨਾਂ ਦੇ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਵੱਲੋਂ ਫੰਡ ਇਕੱਤਰਿਤ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਵੀ ਮਦਦ ਦੀ ਗੁਹਾਰ ਲਗਾਈ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।